ਸਰਕਾਰ ਦੇ ਚਾਟੂਕਾਰਤਾ ਬਣਨ ਦੇ ਵਿੱਚ ਕਿਸੇ ਨੇ ਮਹਾਰਤ ਹਾਸਲ ਕੀਤੀ ਹੈ ਤਾਂ ਉਹ ਦੋ ਹੀ ਜਣੇ ਨੇ। ਪਹਿਲਾ Harmeet Singh Kalka, ਦੂਜਾ ਜਗਦੀਪ ਸਿੰਘ ਕਾਹਲੋਂ। ਜਿਹੜੀ Delhi ਦੀ ਸੰਗਤ ਨੇ ਇਹਨਾਂ ਨੂੰ ਚੁਣਿਆ ਸੀਗਾ Delhi ਦੇ ਇਤਿਹਾਸਿਕ ਗੁਰੂ ਘਰਾਂ ਦੀ ਸੇਵਾ ਵਾਸਤੇ, ਕੌਮ ਦੀ ਗੱਲ ਕਰਨ ਵਾਸਤੇ, ਕੌਮ ਦੇ ਮਸਲੇ ਹੱਲ ਕਰਾਉਣ ਵਾਸਤੇ, ਸਰਕਾਰਾਂ ਤੋਂ ਸਿੱਖ ਕੌਮ ਦੇ ਹੱਕ ਲੈਣ ਵਾਸਤੇ, ਅੱਜ ਇਹ ਲੋਕਾਂ ਨੇ ਕੀ ਕੀਤਾ? ਉਹਨਾਂ ਲੋਕਾਂ ਨੂੰ ਧੋਖਾ ਦੇ ਕੇ ਜਿਹੜੀ Delhi ਦੀ ਸਿੱਖ ਸੰਗਤ ਹੈ ਉਸ ਸਰਕਾਰ ਦੇ ਗੁਲਾਮ ਬਣ ਗਏ ਜਿਹੜੀ ਸਰਕਾਰ ਨੇ ਸਿੱਖ ਕੌਮ ਨਾਲ ਧੱਕਾ ਕੀਤਾ ਔਰ ਅੱਜ ਵੀ ਕਰ ਰਹੀ ਹੈ। ਅੱਜ ਮੈਂ ਇਹਨਾਂ ਕੋਲੋਂ ਪੁੱਛਣਾ ਚਾਹੁੰਦਾ, Harmeet Singh Kalka ਔਰ ਜਗਦੀਪ ਸਿੰਘ ਕਾਹਲੋਂ, ਤੁਹਾਡੀ ਪਾਰਟੀ ਕਿਹੜੀ ਹੈ? ਕਿਉਂਕਿ ਜਿਹੜੀ ਤੁਹਾਡੀ ਪਾਰਟੀ ਤੁਸੀਂ ਬਣਾਈ ਸੀਗੀ ਟੋਕਰੀ, ਉਹ ਤਾਂ ਤੁਸੀਂ ਖਤਮ ਕਰ ਦਿੱਤੀ, ਉਹ ਤਾਂ ਤੁਸੀਂ ਬੀਜੇਪੀ ਵਿੱਚ ਜਾ ਕੇ ਸ਼ਾਮਲ ਕਰ ਦਿੱਤੀ। ਤੁਸੀਂ ਸਾਰੇ ਮਸਲੇ ਵੇਚ ਦਿੱਤੇ, ਤੁਸੀਂ Delhi ਸਿੱਖ gurudwara ਪ੍ਰਬੰਧਕ ਕਮੇਟੀ ਵੇਚ ਦਿੱਤੀ, ਤੁਸੀਂ ਸਕੂਲ ਵੇਚ ਦਿੱਤੇ, ਉਹ ਸਭ ਕੁਝ ਵੇਚ ਵਟ ਕੇ ਕੀ ਕੀਤਾ? ਸਰਕਾਰ ਦੀ ਝੋਲੀ 'ਚ ਜਾ ਕੇ ਬੈਠ ਗਏ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਗਰ ਸਰਕਾਰ ਦੀ ਚਾਪਲੂਸੀ, ਸਰਕਾਰ ਦੇ ਚਾਟੂਕਾਰਤਾ ਬਣਨ ਦੇ ਵਿੱਚ ਕਿਸੇ ਨੇ ਮਹਾਰਤ ਹਾਸਲ ਕੀਤੀ ਹੈ ਤਾਂ ਉਹ ਦੋ ਹੀ ਜਣੇ ਨੇ। ਪਹਿਲਾ Harmeet Singh Kalka, ਦੂਜਾ ਜਗਦੀਪ ਸਿੰਘ ਕਾਹਲੋਂ। ਅੱਜ ਇਹਨਾਂ ਦੋਨਾਂ ਲੋਕਾਂ ਨੇ ਬੀਜੇਪੀ ਦੀ, ਆਰਐਸਐਸ ਦੀ ਚਾਕਰੀ ਕਰਨ ਦੇ ਵਿੱਚ, ਚਾਟੂਕਾਰਤਾ ਕਰਨ ਦੇ ਵਿੱਚ, ਚਾਪਲੂਸ ਬਣਨ ਦੇ ਵਿੱਚ ਅੱਜ ਸਾਰੇ ਰਿਕਾਰਡ ਤੋੜ ਦਿੱਤੇ ਆ। ਜਿਹੜੀ Delhi ਦੀ ਸੰਗਤ ਨੇ ਇਹਨਾਂ ਨੂੰ ਚੁਣਿਆ ਸੀਗਾ Delhi ਦੇ ਇਤਿਹਾਸਿਕ ਗੁਰੂ ਘਰਾਂ ਦੀ ਸੇਵਾ ਵਾਸਤੇ, ਕੌਮ ਦੀ ਗੱਲ ਕਰਨ ਵਾਸਤੇ, ਕੌਮ ਦੇ ਮਸਲੇ ਹੱਲ ਕਰਾਉਣ ਵਾਸਤੇ, ਸਰਕਾਰਾਂ ਤੋਂ ਸਿੱਖ ਕੌਮ ਦੇ ਹੱਕ ਲੈਣ ਵਾਸਤੇ, ਅੱਜ ਇਹ ਲੋਕਾਂ ਨੇ ਕੀ ਕੀਤਾ? ਉਹਨਾਂ ਲੋਕਾਂ ਨੂੰ ਧੋਖਾ ਦੇ ਕੇ ਜਿਹੜੀ Delhi ਦੀ ਸਿੱਖ ਸੰਗਤ ਹੈ ਉਸ ਸਰਕਾਰ ਦੇ ਗੁਲਾਮ ਬਣ ਗਏ, ਉਸ ਸਰਕਾਰ ਦੇ ਨਾਲ ਜਾ ਕੇ ਬੈਠ ਗਏ ਜਿਹੜੀ ਸਰਕਾਰ ਨੇ ਸਿੱਖ ਕੌਮ ਨਾਲ ਧੱਕਾ ਕੀਤਾ ਔਰ ਅੱਜ ਵੀ ਕਰ ਰਹੀ ਹੈ।
ਅੱਜ ਮੈਂ ਉਹਨਾਂ ਕੋਲੋਂ ਪੁੱਛਣਾ ਚਾਹੁੰਦਾ, Harmeet Singh Kalka ਔਰ ਜਗਦੀਪ ਸਿੰਘ ਕਾਹਲੋਂ, ਤੁਹਾਡੀ ਪਾਰਟੀ ਕਿਹੜੀ ਹੈ? ਕਿਉਂਕਿ ਜਿਹੜੀ ਤੁਹਾਡੀ ਪਾਰਟੀ ਤੁਸੀਂ ਬਣਾਈ ਸੀਗੀ ਟੋਕਰੀ, ਉਹ ਤਾਂ ਤੁਸੀਂ ਖਤਮ ਕਰ ਦਿੱਤੀ, ਉਹ ਤਾਂ ਤੁਸੀਂ ਬੀਜੇਪੀ ਵਿੱਚ ਜਾ ਕੇ ਸ਼ਾਮਲ ਕਰ ਦਿੱਤੀ। ਅੱਜ ਤੁਸੀਂ ਲੋਕਾਂ ਨੇ ਕੌਮ ਦੇ ਸਾਰੇ ਮਸਲੇ, ਚਾਹੇ ਉਹ ਬੰਦੀ ਸਿੰਘਾਂ ਦੇ ਹੋਣ, ਚਾਹੇ ਉਹ ਗਿਆਨ ਗੋਲੜੀ ਸਾਹਿਬ ਦਾ ਹੋਏ, ਚਾਹੇ ਉਹ ਡਾਂਗਮਾਰ ਸਾਹਿਬ ਦਾ ਹੋਏ, ਤੁਸੀਂ ਸਾਰੇ ਮਸਲੇ ਵੇਚ ਦਿੱਤੇ। ਤੁਸੀਂ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੇਚ ਦਿੱਤੀ, ਤੁਸੀਂ ਸਕੂਲ ਵੇਚ ਦਿੱਤੇ, ਉਹ ਸਭ ਕੁਝ ਵੇਚ ਵਟ ਕੇ ਕੀ ਕੀਤਾ? ਸਰਕਾਰ ਦੀ ਝੋਲੀ 'ਚ ਜਾ ਕੇ ਬੈਠ ਗਏ, ਸਰਕਾਰ ਦੇ ਗੁਲਾਮ ਬਣ ਗਏ। ਮੇਰਾ ਸਵਾਲ ਹੈ ਤੁਹਾਨੂੰ Harmeet Singh Kalka ਔਰ ਜਗਦੀਪ ਸਿੰਘ ਕਾਹਲੋਂ, ਔਰ ਤੁਹਾਡੇ ਜਿਹੜੇ ਨਾਲ ਤੁਸੀਂ ਜਿਹੜੇ Delhi ਕਮੇਟੀ ਦੇ ਮੈਂਬਰ ਹੈ, ਜਿਹੜੇ ਦਿਹਾੜੀ ਤੇ ਕੰਮ ਕਰਦੇ ਆ ਬੀਜੇਪੀ ਵਾਸਤੇ, ਉਹਨਾਂ ਲੋਕਾਂ ਨੂੰ ਸਵਾਲ ਹੈ ਕਿ ਦੱਸ ਦਿਓ, ਆ ਜਾਓ ਗੁਰੂ ਘਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਸਥਾਨ ਤੇ ਆ ਜਾਓ, ਮੈਂ ਵੀ ਆਨਾ, ਦੱਸ ਦਿਓ ਔਰ ਮੈਂ ਸਬੂਤ ਸਮੇਤ ਆਵਾਂਗਾ ਕਿ ਅੱਜ ਵੀ ਸਿੱਖਾਂ ਨਾਲ ਧੱਕਾ ਨਹੀਂ ਹੋ ਰਿਹਾ। ਅੱਜ ਵੀ ਜਿਹੜੇ ਸਾਡੇ ਬੱਚੇ ਹੈ ਉਹ ਜਦ ਪੇਪਰ ਦੇਣ ਜਾਂਦੇ ਆ ਕਿ ਉਹਨਾਂ ਦੇ ਕਕਾਰ ਨਹੀਂ ਲਾਏ ਜਾ ਰਹੇ। ਤਾਜੀ ਗੱਲ ਹੈ ਕੱਲ ਦੀ, ਉਤਰਾਖੰਡ ਦੇ ਅੰਦਰ ਜਿੱਥੇ ਤੁਹਾਡੀ ਡੈਡੀ ਦੀ ਸਰਕਾਰ ਹੈ, ਜਿੱਥੇ ਬੀਜੇਪੀ ਦੀ ਸਰਕਾਰ ਹੈ, ਉੱਥੇ ਇੱਕ ਪੁਲਿਸ ਵਾਲੇ ਨੇ ਇੱਕ ਸਿੱਖ ਬੱਚੇ ਨਾਲ ਧੱਕਾ ਕੀਤਾ, ਉਹਨੂੰ ਉਹਦੇ ਨਾਲ ਇੰਨਾ ਜ਼ੁਲਮ ਕੀਤਾ, ਉਹਦਾ ਕਾਲਰ ਪਕੜਿਆ, ਅਗਰ ਥੋੜੀ ਥੋੜੀ ਜਿਹੀ ਹੋਰ ਉੱਪਰ ਪਕੜਦਾ ਸ਼ਾਇਦ ਉਸ ਬੱਚੇ ਦੀ ਪੱਗ ਵੀ ਲਹਿ ਜਾਣੀ ਸੀ। ਉਹਨੂੰ ਉਹਦੇ ਕਕਾਰ ਜਿਹੜਾ ਕੜਾ ਹੈ ਉਹਦੇ ਨਾਲ ਪਕੜਿਆ। ਦੱਸ ਦੋ ਇਹ ਸਭ ਨਹੀਂ ਹੋ ਰਿਹਾ? Harmeet Singh Kalka, ਜਗਦੀਪ ਸਿੰਘ ਕਾਹਲੋਂ, ਤੁਸੀਂ ਧਰਨੇ ਦਿਓ, ਤੁਸੀਂ ਢੋਲ ਵਜਾ ਕੇ ਨੱਚੋ, ਜੋ ਮਰਜ਼ੀ ਕਰੋ, ਪਰ ਮੈਨੂੰ ਇੱਕ ਗੱਲ ਦੱਸ ਦੇਵੋ, ਜਦ ਸਿੱਖ ਕੌਮ ਨਾਲ ਧੱਕਾ ਹੁੰਦਾ ਹੈ, ਚਾਹੇ ਉਹ ਕੰਗਨਾ ਰਣਾਵਤ ਬਕਵਾਸ ਕਰਦੀ ਹੈ, ਚਾਹੇ ਉਹ ਐਮਰਜੈਂਸੀ ਫਿਲਮ ਦੀ ਗੱਲ ਆਉਂਦੀ ਹੈ, ਚਾਹੇ ਹੋਰ ਵੀ ਜਿਹੜੇ ਸਿੱਖ ਕੌਮ ਨਾਲ ਧੱਕੇ ਹੁੰਦੇ ਆ, ਤਾਂ ਤੁਸੀਂ ਧਰਨੇ ਪ੍ਰਦਰਸ਼ਨ ਕਿਉਂ ਨਹੀਂ ਕਰਦੇ? ਤਾਂ ਤੁਸੀਂ ਬੀਜੇਪੀ ਦੇ ਘਰਾਂ ਦੇ ਬਾਹਰ ਜਾ ਕੇ ਤਾਲੇ ਗੇਟ ਕਿਉਂ ਨਹੀਂ ਭੰਨਦੇ? ਤਦ ਉੱਥੇ ਜਾ ਕੇ ਸੜਕਾਂ ਤੇ ਪਿੱਟ ਸਿਆਪਾ ਕਿਉਂ ਨਹੀਂ ਕਰਦੇ? ਜਦ ਤੁਹਾਨੂੰ ਬੀਜੇਪੀ ਇਸ਼ਾਰਾ ਕਰ ਦਿੰਦੀ ਹੈ ਜੀ ਦਿਹਾੜੀ ਮਿਲੇਗੀ ਸ਼ੁਰੂ ਹੋ ਜਾਓ, ਤੁਸੀਂ ਧਰਨੇ ਦੇਣ ਪਹੁੰਚ ਜਾਂਦੇ ਹੋ। ਮੇਰੀ ਕੋਈ ਹਿਮਾਇਤ ਨਹੀਂ ਹੈ ਰਾਹੁਲ ਗਾਂਧੀ ਦੇ ਨਾਲ, ਮੇਰੀ ਕੋਈ ਹਿਮਾਇਤ ਨਹੀਂ ਹੈ ਕਾਂਗਰਸ ਪਾਰਟੀ ਦੇ ਨਾਲ, ਲੇਕਿਨ ਜੋ ਲਫ਼ਜ਼ ਰਾਹੁਲ ਗਾਂਧੀ ਨੇ ਸਿੱਖਾਂ ਲਈ ਆਖੇ ਹੈ ਅਮਰੀਕਾ ਦੀ ਧਰਤੀ ਦੇ ਉੱਤੇ, ਮੈਂ ਉਹਦੇ ਨਾਲ ਸਹਿਮਤ ਹਾਂ। Harmeet Singh Kalka, ਮੇਰਾ ਚੈਲੰਜ ਹੈ ਤੁਹਾਨੂੰ, ਤੁਸੀਂ ਜਿੱਥੇ ਮਰਜ਼ੀ ਆ ਜਾਓ, ਜਿਹੜੇ ਮਰਜ਼ੀ ਗੁਰੂ ਘਰ ਆ ਜਾਓ, ਜਗ੍ਹਾ ਵੀ ਤੁਹਾਡੀ, ਟਾਈਮ ਵੀ ਤੁਹਾਡਾ, ਚੈਨਲ ਵੀ ਤੁਹਾਡਾ। ਜਿਹੜੇ ਚੈਨਲਾਂ ਨੂੰ ਤੁਸੀਂ Delhi ਕਮੇਟੀ ਤੋਂ ਪੈਸੇ ਦਿੰਦੇ ਹੋ ਆਪਣੀ ਵਾਹ ਵਾਹੀ ਕਰਾਉਣ ਵਾਸਤੇ, ਉਹਦੇ ਵਿੱਚੋਂ ਕੋਈ ਚੈਨਲ ਬੁਲਾ ਲੈਣਾ, ਮੈਂ ਤੁਹਾਨੂੰ ਸਬੂਤਾਂ ਸਮੇਤ ਦਿਖਾਵਾਂਗਾ ਕਿ ਅੱਜ ਵੀ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।